ਵਾਹਿਗੁਰੂ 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 ਵਾਹਿਗੁਰੂ।
ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਸੂਬਾ ਪ੍ਰਧਾਨ। ਅੱਜ ਬਹੁਤ ਹੀ ਸਤਿਕਾਰਯੋਗ ਪੀਰ ਧੂਰੀ ਦੇ ਜਿਹੜੇ ਮੁਖੀ ਸੇਵਾਦਾਰ ਨੇ ਬਾਬਾ ਜੀ, ਉਹ ਸਾਡੇ ਕੋਲ ਪਹੁੰਚੇ ਨੇ ਲੰਗਰ ਲੈ ਕੇ। ਬਹੁਤ ਨਿਰੰਤਰ ਸੇਵਾ ਚੱਲ ਰਹੀਆਂ। ਇਹਨਾਂ ਦਾ ਪਿੰਡ ਕਲੇਰ ਆ। ਲਗਾਤਾਰ ਆਪਦੇ ਆਪਣੀ ਜਥੇਬੰਦੀ ਵੱਲੋਂ ਉੱਥੇ ਲੰਗਰ ਪਕਾ ਕੇ ਤੇ ਪ੍ਰਸ਼ਾਦਾ ਜਿਹੜਾ ਉਹ ਸਾਡਾ ਇੱਕ ਨੌਜਵਾਨ ਲਵ ਰੋਜ਼ ਹੀ ਇੱਥੇ ਪ੍ਰਸ਼ਾਦਾ ਲੈ ਕੇ ਪਿੰਡਾਂ 'ਚ ਵੰਡ ਰਿਹਾ, ਕਦੀ ਕੋਈ ਪਾਣੀ ਦੀ ਸੇਵਾ ਕਰ ਰਿਹਾ। ਪਿਛਲੇ ਦਿਨ ਕਹਿੰਦੇ ਆ ਨਾ ਵੀ ਐਨ ਆਰ ਆਈ ਬਾਂਹ ਫੜਦੇ ਨੇ, ਪਿਛਲੇ ਦਿਨ ਉਹਦੀ ਭੈਣ ਨੇ ਪੈਸੇ ਪਾ ਕੇ ਉਹ ਹਜ਼ਾਰ ਪੇਟੀ ਪਾਣੀ ਦੀ ਇਹ ਸੰਗਤ ਵਾਸਤੇ ਭੇਜੀ। ਐਨ ਆਰ ਆਈ ਸੋਚਣ ਦੇ ਆ ਵੀ ਸਾਡੇ ਇਹਨਾਂ ਦੇ ਬਾੜ ਆਈ ਆ, ਪਾਣੀ ਆਇਆ ਵਾ, ਇਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਆ। ਕੋਈ ਗੁਰੂ ਗੁਰੂ ਹੋਵੇ, ਪੀਰ ਹੋਵੇ, ਕੋਈ ਐਨ ਆਰ ਆਈ ਹੋਵੇ, ਸਭ ਮਦਦ ਕਰ ਰਹੇ ਨੇ ਵੀ ਇਹਨਾਂ ਦੀ ਪੰਜਾਬੀਆਂ ਦੀ ਬਾਂਹ ਫੜ ਕੇ ਇਹਨਾਂ ਨੂੰ ਪੈਰਾਂ ਸਿਰ ਖੜਿਆ ਕੀਤਾ ਜਾਵੇ। ਆਪਦੀ ਜਥੇਬੰਦੀ ਵੱਲੋਂ, ਇਲਾਕੇ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਨਿਰੰਤਰ ਇੱਥੇ ਉੱਥੋਂ ਪ੍ਰਸ਼ਾਦਾ ਬਣਾ ਕੇ ਇੱਥੇ ਕੈਂਪਸ 'ਚ ਜਿਹੜਾ ਭਾਰਤੀ ਕਿਸਾਨ ਯੂਨੀਅਨ ਸੰਘਰਸ਼ ਜਥੇਬੰਦੀ ਦਾ ਕੈਂਪ ਲੱਗਾ, ਉਹਦੇ ਵਿੱਚ ਪਹੁੰਚਾ ਰਹੇ ਨੇ। ਇਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਆ ਤੇ ਸਮੁੱਚੀ ਆ ਇਲਾਕੇ ਦੀ ਸੰਗਤ ਵੱਲੋਂ ਵੀ ਕਰਦੇ ਆ। ਅਚਾਰ ਦੀ ਸੇਵਾ ਵੀ ਕੀਤੀ ਜਾ ਰਹੀ ਆ, ਚੋਕਰਾਂ ਦੀ ਸੇਵਾ ਵੀ ਕੀਤੀ ਜਾ ਰਹੀ, ਰਾਸ਼ਨ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਨਾਲ। ਅੱਜ ਤੱਕ ਸਰਕਾਰ ਵੱਲੋਂ ਕੁਝ ਨਹੀਂ, ਇੱਕ ਅਫਸਰ ਨੇ ਸਿਰਫ ਸਾਨੂੰ ਪੰਜਾਹ ਤਰਪਾਲਾਂ ਭੇਜੀਆਂ ਨੇ, ਹੋਰ ਕਿਸੇ ਸਰਕਾਰ ਵੱਲੋਂ ਕੋਈ ਨਹੀਂ। ਇਹਨਾਂ ਸੰਸਥਾ ਵੱਲੋਂ ਜਾਂ ਐਨ ਆਰ ਆਈ ਵੀਰ ਵੱਲੋਂ ਜਾਂ ਸਾਡੀ ਬੀਕੇਯੂ ਸੰਘਰਸ਼ ਜਥੇਬੰਦੀ ਵੱਲੋਂ ਉਹ ਜਿਹੜੀਆਂ ਵਾ ਸੇਵਾ, ਨਿਰੰਤਰ ਸੇਵਾ ਕੈਂਪਸ ਸਾਡਾ ਇੱਥੇ ਵੀ ਚੱਲ ਰਿਹਾ, ਇੱਕ ਰਮਦਾਸ ਵੀ ਚੱਲ ਰਿਹਾ। ਤੇ ਇੱਦਾਂ ਹੀ ਇਹ ਜਿਹੜੇ ਸਾਡੇ ਨਾਲ ਜੁੜੇ ਆ ਲੋਕ, ਜਿੱਦਾਂ ਬਾਬਾ ਜੀ ਹੋਰ ਜੁੜੇ ਨੇ, ਸੰਤਾਨੀ ਸਾਹਿਬ ਵਾਲੇ ਹੋਣ, ਉਹ ਜਿਹੜੇ ਆ ਰਾਸ਼ਨ ਭੇਜ ਰਹੇ ਨੇ, ਹੋਰ ਸ- ਅਹ ਮਤਲਬ ਲੋੜਵੰਦ ਚੀਜ਼ਾਂ ਇਹਨਾਂ ਲੋਕਾਂ ਵਾਸਤੇ ਭੇਜ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਲਗਭਗ ਅੱਜ ਸੱਤ ਦਿਨ ਹੋ ਗਏ ਇਹਨਾਂ ਨੂੰ ਸੇਵਾ ਕਰਦਿਆਂ ਨੂੰ, ਲਗਾਤਾਰ ਜਿਹੜੀਆਂ ਇੱਥੇ ਇਹਨਾਂ ਦੀਆਂ ਸੇਵਾ ਨਿਰੰਤਰ ਚੱਲ ਰਹੀਆਂ ਜੀ। ਕੇਜਰੀਵਾਲ ਤੇ ਡਰਾਮਾ ਕਰਨ ਆਇਆ ਨਾ, ਕਹਿੰਦਾ ਮੈਂ ਜਿਹੜਾ ਰਾਸ਼ਨ ਆ ਉਹ ਦਿੱਲੀਓਂ ਇਕੱਠਾ ਕਰਾਂਗਾ।
ਆਹ ਲੋਕ ਇਕੱਠਾ ਕਰ ਰਹੇ ਨੇ, ਆ ਬਾਬਾ ਜੀ, ਆ ਹੋਰ ਸੰਸਥਾ ਬਾਹਰ ਬੈਠੇ ਜਿਹੜੇ ਐਨ ਆਰ I, ਜਿੱਦਾਂ ਮੈਂ ਅੱਗੇ ਨਾਮ ਬੋਲ ਕੇ ਰੱਖਿਆ, ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਉਹ ਭਾਵੇਂ ਦਿੱਲੀ ਦੇ ਭਾਵੇਂ ਹਰਿਆਣੇ ਦੇ ਲੋਕ ਕਰ ਰਹੇ ਨੇ। ਕੇਜਰੀਵਾਲ ਤੇ ਡਰਾਮਾ ਕਰ, ਤੇਰੀ ਸਰਕਾਰ ਹੈ, ਤੂੰ ਰਾਸ਼ਨ ਕੀ ਸਰਕਾਰ ਵੱਲੋਂ ਕੀ ਹੈਲਪ ਦੇਣਾ? ਜਿਹੜੇ ਝੋਨੇ ਮਰ ਗਏ ਆ, ਉਹਨਾਂ ਦਾ ਕੀ ਮੁਆਵਜ਼ਾ ਦੇਣਾ ਐਲਾਨ ਕਰ। ਜਿਹੜੇ ਗਰੀਬਾਂ ਦੇ ਘਰ ਢਹਿ ਗਏ ਨੇ, ਮਜ਼ਦੂਰਾਂ ਦੇ ਘਰ ਢਹਿ ਗਏ ਨੇ, ਉਹਨਾਂ ਨੂੰ ਕੀ ਮੁਆਵਜ਼ਾ ਦੇਣਾ ਵਾ? ਲੋਕਾਂ ਦੇ ਡੰਗਰ ਮਰ ਗਏ ਨੇ, ਡੰਗਰਾਂ ਦਾ ਕੀ ਮੁਆਵਜ਼ਾ ਦੇ? ਕੁਝ ਵੀ ਨਹੀਂ। ਮੈਂ ਰਾਸ਼ਨ ਕੱਢ, ਰਾਸ਼ਨ ਤੇ ਲੋਕ ਇਕੱਠਾ ਕਰ ਰਹੇ ਨੇ, ਇਹ ਸੰਤ ਲੱਗੇ ਨੇ ਸਾਰੇ ਇਕੱਠਾ ਕਰ ਰਹੇ, ਐਨ ਆਰ I ਲੱਗੇ ਨੇ, ਉਹ ਪਹੁੰਚਾ ਰਹੇ ਨੇ ਰਾਸ਼ਨ, ਲੋਕਾਂ ਤੱਕ ਪਹੁੰਚ ਵੀ ਰਿਹਾ। ਤੇ ਕੇਜਰੀਵਾਲ ਇੱਕ ਡਰਾਮਾ ਕਰਨ ਆਇਆ ਸੀ, ਉਹ ਕਿਹਾ ਵੀ ਤੇਰੇ ਰਾਸ਼ਨ ਦੀ ਸਾਨੂੰ ਲੋੜ ਨਹੀਂ, ਸਾਨੂੰ ਇਹਨਾਂ ਭਰਾਵਾਂ ਦੇ ਰਾਸ਼ਨ ਦੀ ਲੋੜ ਆ। ਇਹ ਆਪੇ ਹੀ ਪੰਜਾਬੀਆਂ ਤੱਕ ਪਹੁੰਚਾ ਰਹੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਪਰਦਾ ਸਤਲਾਣੀ ਸਾਹਿਬ ਵੱਲੋਂ ਸੱਤ ਦਿਨ ਹੋ ਗਏ ਆ, ਬਾਬਾ ਮੀਰਾ ਸਰਾਜ ਜੀ ਪੀਰ ਧੂਰੀ, ਪਿੰਡ ਮਾਲੂਵਾਲ, ਭਜਣਾ, ਚੀਚਾ, ਨੱਥੂਪੁਰ, ਉਹਨਾਂ ਸੰਗਤਾਂ ਦੇ ਸੰਯੋਗ ਦੇ ਨਾਲ, ਬਾਬਾ ਜੀ ਦੇ ਸੰਯੋਗ ਦੇ ਨਾਲ ਨਿਰੰਤਰ ਸੇਵਾ ਜਿਹੜੀ ਆ ਲੰਗਰ ਦੀ, ਪ੍ਰਸ਼ਾਦੇ ਦੀ, ਚੌਲ ਸਾਰੀ ਜਿਹੜੀ ਆ ਸਾਡੀ ਉੱਥੋਂ ਆ ਰਹੀ ਆ। ਇੱਥੇ ਅਸੀਂ ਆਪਣੇ ਜਿਹੜੇ ਸਾਡੇ ਪਿਆਰ ਵਾਲੇ ਆ, ਜਿਹੜੇ ਸੂਬਾ ਪ੍ਰਧਾਨ ਆ ਸਰਦਾਰ ਪਲਵਿੰਦਰ ਸਿੰਘ ਮਾਹਲ, ਇਹਨਾਂ ਦੇ ਕੈਂਪ ਦੇ ਉੱਤੇ ਜਿਹੜਾ ਰਾਸ਼ਨ ਲੈ ਕੇ ਇੱਥੋਂ ਹੀ ਟਰਾਲੀਆਂ ਜਾਂਦੀਆਂ ਵਾ, ਸਾਨੂੰ ਇੱਥੋਂ ਇਹ ਬਹਾ ਕੇ ਕਰਦੇ ਆ, ਨਾਲ ਆਪਣੇ ਬੰਦੇ ਭੇਜਦੇ ਆ ਤੇ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਸਾਰੇ ਘਰਾਂ 'ਚ ਜਿੱਥੇ ਪਾਣੀ ਜਾਇਆ ਵਾ, ਜਿੱਥੇ ਕੋਈ ਜਾ ਨਹੀਂ ਸਕਦਾ, ਸਰਦਾਰ ਪਲਵਿੰਦਰ ਸਿੰਘ ਮਾਹਲ ਸਾਡੇ ਨਾਲ ਪਹੁੰਚ ਕੇ ਉਹਨਾਂ ਡੇਰਿਆਂ ਤੱਕ ਰਾਸ਼ਨ ਪਹੁੰਚਾ ਰਹੇ ਆ ਜਿੱਥੇ ਕੋਈ ਪਹੁੰਚਦਾ ਨਹੀਂ ਆ। ਇਸ ਕਰਕੇ ਸਾਡੇ ਵੱਲੋਂ, ਸੰਪਰਦਾ ਸਤਲਾਣੀ ਸਾਹਿਬ ਵੱਲੋਂ, ਪਿੰਡ ਕਲੇਰ ਵੱਲੋਂ, ਬਾਬਾ ਮੀਰਾ ਸਾਹਿਬ ਜੀ ਪੀਰ ਧੁਰੀ ਦੇ ਦਰਬਾਰ ਵੱਲੋਂ ਜਿਹੜੀਆਂ ਵੀ ਸੇਵਾ ਇੱਥੇ ਆਉਂਦੀਆਂ ਵਾ, ਸਰਦਾਰ ਪਲਵਿੰਦਰ ਸਿੰਘ ਮਾਹਲ ਦੇ ਕੈਂਪ ਦੇ ਵਿੱਚ ਇਹ ਪਹੁੰਚਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।